ਇਸ ਇਸ਼ਕ ਦੀ ਰੀਤ ਅਨੋਖੀ ਰੱਬਾ, ਇੱਥੇ ਨੈਣ ਮਿਲਾ ਕੇ ਲੁੱਟ ਲੈਂਦਾ। ਇਸ ਇਸ਼ਕ ਦੀ ਰੀਤ ਅਨੋਖੀ ਰੱਬਾ, ਇੱਥੇ ਨੈਣ ਮਿਲਾ ਕੇ ਲੁੱਟ ਲੈਂਦਾ। ਲੋਕੀ ਦੁਸ਼ਮਣ ਬਣਾ ਕੇ ਲੁੱਟਦੇ ਨੇ, ਇਹ ਤਾਂ ਯਾਰ ਬਣਾ ਕੇ ਲੁੱਟ ਲੈਂਦਾ। ਤੇ ਜਿੱਥੇ ਇਸ਼ਕ ਨੇ ਝਾਤੀ ਪਾਈ ਏ, ਉੱਥੇ ਅਕਲ ਨੇ ਹੋਸ਼ ਗਵਾਈ ਏ। ਇਹ ਤਾਂ ਬਾਦਸ਼ਾਹਾਂ ਦੇ ਪੁੱਤਰਾਂ ਨੂੰ ਹੱਥ ਕਾਸੇ ਫੜਾ ਕੇ ਲੁੱਟ ਲੈਂਦਾ। ਤੇ ਉਸ ਸੋਹਣੇ ਤੇ ਮਨਮੋਹਣੇ ਦਾ ਕੋਈ ਵਾਰ ਨਾ ਖਾਲੀ ਜਾਂਦਾ ਏ। ਉਸ ਸੋਹਣੇ ਤੇ ਮਨਮੋਹਣੇ ਦਾ ਕੋਈ ਵਾਰ ਨਾ ਖਾਲੀ ਜਾਂਦਾ ਏ। ਤੇ ਜਿਹੜਾ ਬਚਦਾ ਉਹਦੀਆਂ ਨਜ਼ਰਾਂ ਤੋਂ, ਉਹਨੂੰ ਜ਼ੁਲਫ ਵਿਖਾ ਕੇ ਲੁੱਟ ਲੈਂਦਾ, ਉਹਨੂੰ ਜ਼ੁਲਫ ਵਿਖਾ ਕੇ ਲੁੱਟ ਲੈਂਦਾ। ਕੱਲਾ ਛੱਡ ਕੇ ਤੁਰ ਗਏ ਸੱਜਣ ਤੇ ਕਰਕੇ ਬੇਪਰਵਾਹੀਆਂ, ਮੁੱਦਤਾਂ ਹੋਈਆਂ ਸੁੱਖ ਦੀਆਂ ਘੜੀਆਂ, ਫੇਰ ਨਾ ਮੁੜ ਕੇ ਆਈਆਂ। ਤਨ ਤੰਦੂਰ ਹੱਡਾਂ ਦਾ ਬਾਲਣ, ਅਸੀਂ ਹਾਵਾਂ ਨਾਲ ਤਪਾਇਆ। ਤੇ ਤਨ ਦੀ ਹਾਂਡੀ ਤੇ ਮਨ ਦਾ ਸਾਲਣ, ਉੱਤੋਂ ਲੂਣ ਸਬਰ ਦਾ ਪਾਇਆ। ਗੁਲਾਮ ਫਰੀਦਾ ਮੈਂ ਤਾਂ ਮਰ ਗਈਆਂ, ਤੈਨੂੰ ਹਜੇ ਸਵਾਦ ਨਾ ਆਇਆ, ਤੈਨੂੰ ਹਜੇ ਸਵਾਦ ਨਾ ਆਇਆ। ਬਸ ਮੇਰਾ ਕੁਝ ਵਸ ਨਾ ਚੱਲਦਾ, ਕੀ ਤੂੰ ਸਾਡਾ ਖੋਣਾ। ਲਿੱਸੇ ਦਾ ਕੀ ਜ਼ੋਰ ਮੁਹੰਮਦ, ਨਸ ਜਾਣਾ ਜਾਂ ਰੋਣਾ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀ। ਉਹ Bulleh Shah ਯਾਰ ਭਾਵੇਂ ਕਿੰਨਾ ਵੀ ਗਰੀਬ ਹੋਵੇ, ਪਰ ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀ। ਅਕਲ ਨੇ ਵੀ ਨਹੀਂ ਸੀ ਸਾਥ ਦਿੱਤਾ, ਨਹੀਂ ਸੀ ਕੋਈ ਦਿਲ ਨੂੰ ਸਮਝਾਉਣ ਵਾਲਾ। ਉਸ ਰਾਹ ਉੱਤੇ ਮੂਰਖ ਚੱਲ ਪਿਆ, ਜਿਹੜਾ ਰਾਹ ਨਹੀਂ ਸੀ ਪਾਰ ਜਾਣ ਵਾਲਾ। ਤੇ ਮੇਲੇ ਵਿੱਚ ਆ ਕੇ ਮੇਲਾ ਵੇਖਿਆ ਨਹੀਂ, ਨਹੀਂ ਸੀ ਕੋਈ ਸਾਥ ਨਿਭਾਉਣ ਵਾਲਾ। ਉਹ Bulleh Shah ਮੈਂ ਰੁੱਸਾਂ ਵੀ ਤਾਂ ਕਿਹਦੇ ਨਾਲ ਰੁੱਸਾਂ, ਜਦੋਂ ਰਿਹਾ ਹੀ ਨਹੀਂ ਕੋਈ ਮਨਾਉਣ ਵਾਲਾ, ਜਦੋਂ ਰਿਹਾ ਹੀ ਨਹੀਂ ਕੋਈ ਮਨਾਉਣ ਵਾਲਾ।
ਵਕਤਾਂ ਅੱਗੇ ਨਹੀਂ ਕਿਸੇ ਦਾ ਜ਼ੋਰ ਚੱਲਦਾ, ਦਾਨਸ਼ਮੰਦ ਵੇਖੇ ਬਾਜ਼ੀ ਹਾਰ ਜਾਂਦੇ। ਬੂਟੇ ਆਸ ਉਮੀਦ ਦੇ ਸੁੱਕ ਜਾਂਦੇ, ਨਾ ਖਜ਼ਾ ਜਾਂਦੀ ਨਾ ਉਸਦੇ ਆਸਾਰ ਜਾਂਦੇ। ਹੋਵੇ ਨਾ ਖੁਸ਼ੀ ਦੀ ਸ਼ਮਾ ਰੋਸ਼ਨ, ਦੁੱਖ ਇਸ ਕਦਰ ਕਰ ਲਾਚਾਰ ਜਾਂਦੇ। ਕੁਝ ਐਸੇ ਵੀ ਦੁੱਖ ਨੇ Bulleh Shah ਜੱਗ ਉੱਤੇ, ਜਿਹੜੇ ਮਰਨ ਤੋਂ ਪਹਿਲਾਂ ਹੀ ਮਾਰ ਜਾਂਦੇ, ਜਿਹੜੇ ਮਰਨ ਤੋਂ ਪਹਿਲਾਂ ਹੀ ਮਾਰ ਜਾਂਦੇ। ਮੈਂ ਨੀਵਾਂ, ਮੇਰਾ ਮੁਰਸ਼ਿਦ ਉੱਚਾ, ਅਸਾਂ ਉੱਚਿਆਂ ਦੇ ਸੰਗ ਲਾਈ। ਤੇ ਸਦਕੇ ਜਾਵਾਂ ਉਹਨਾਂ ਉੱਚਿਆਂ ਤੋਂ ਜਿਨ੍ਹਾਂ ਨੀਵਿਆਂ ਨਾਲ ਨਿਭਾਈ, ਉਹ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਤੇ ਮੰਗ ਕੇ ਪਾਈਏ ਕੱਜ ਨਹੀਂ ਹੁੰਦਾ, ਲੁੱਟ ਕੇ ਖਾਈਏ ਰੱਜ ਨਹੀਂ ਹੁੰਦਾ। ਤੇ ਬਾਝ ਇਸ਼ਕ ਦੇ ਕਾਬੇ ਜਾਈਏ, ਉਹ ਬੁੱਲ੍ਹਿਆ ਪੈਂਡਾ ਹੁੰਦਾ ਹੱਜ ਨਹੀਂ ਹੁੰਦਾ। ਇਸ਼ਕ ਲੁੱਟਦਾ ਏ ਪੈਗੰਬਰਾਂ ਵਲੀਆਂ ਨੂੰ, ਬਾਦਸ਼ਾਹਾਂ ਦੀ ਬਾਦਸ਼ਾਹੀ ਲੁੱਟ ਲਈ। ਤੇ ਤੇਰਾ ਹਜੇ ਕੀ ਲੁੱਟਿਆ ਬੁੱਲ੍ਹਿਆ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਲੁੱਟ ਲਈ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਲੁੱਟ ਲਈ। ਤੇ ਆ ਬੁੱਲ੍ਹਿਆ ਚਰਖਾ ਕੱਤੀਏ, ਕੱਤੀਏ ਸਾਹਾਂ ਵਾਲੀ ਪੂਣੀ ਨੂੰ, ਰੱਬ ਤਾਂ ਤੇਰੇ ਅੰਦਰ ਵਸਦਾ, ਕੀ ਕਰਨਾ ਲਾ ਕੇ ਧੂਣੀ ਨੂੰ, ਕੀ ਕਰਨਾ ਲਾ ਕੇ ਧੂਣੀ ਨੂੰ। ਮਿੱਟੀ ਵਾਲੇ ਘਰ ਵਿੱਚ ਰਹਿ ਕੇ ਆਖੇ ਮੇਰਾ ਮੇਰਾ, ਕੀ ਲੈ ਆਇਆ ਸੀ ਦੁਨੀਆ ਤੇ, ਹੁਣ ਦੱਸ ਕੀ ਬੁੱਲ੍ਹਿਆ ਤੇਰਾ, ਹੁਣ ਦੱਸ ਕੀ ਬੁੱਲ੍ਹਿਆ ਤੇਰਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।